ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਸ਼੍ਰੀ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਵਿੱਚ ਤੁਸੀਂ ਸਭਨਾਂ ਨੇ ਇਸ਼ਨਾਨ ਜ਼ਰੂਰ ਕੀਤਾ ਹੋਵੇਗਾ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਪਵਿੱਤਰ ਸਰੋਵਰ ਦੇ ਜਲ ਨੂੰ ਫਿਲਟਰ ਕਰਨ ਲਈ ਲਗਾਏ ਗਏ ਪਲਾਂਟ ਦੀ ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤਾਂ ਜੋ ਕੋਈ ਵੀ ਅਧੂਰੀ ਜਾਣਕਾਰੀ, ਕੋਈ ਵੀ ਅਜਿਹੀ ਗੱਲ ਤੁਹਾਨੂੰ ਜਾਣਨ ਤੋਂ ਬਿਨਾਂ ਨਾ ਰਹਿ ਜਾਵੇ। ਸੋ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਸਮੇਂ ਤੁਸੀਂ ਕੁਝ ਨੋਟਿਸ ਕੀਤਾ ਹੋਵੇਗਾ ਕਿ ਇਸ ਵਿੱਚ ਗਾਰ ਹਰਿਆਲੀ ਨਾ ਦੇ ਬਰਾਬਰ ਹੁੰਦੀ ਹੈ, ਪਰ ਹੋਰ ਗੁਰੂ ਘਰਾਂ ਦੇ ਪਵਿੱਤਰ ਸਰੋਵਰਾਂ ਵਿੱਚ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਉਹਨਾਂ ਦਾ ਜਲ ਹਰਿਆਈ ਕਾਰਨ ਹਰਾ ਹੋਣਾ ਸ਼ੁਰੂ ਹੋ ਜਾਂਦਾ ਹੈ ਅਤੇ ਇਹ ਹਰਿਆਈ ਪੌੜੀਆਂ ਉੱਤੇ ਫਿਸਲਣ ਦਾ ਕਾਰਨ ਵੀ ਬਣਦੀਆਂ ਹਨ। ਪਵਿੱਤਰ ਸਰੋਵਰ ਦੀ ਇਸੇ ਖਾਮੀ ਨੂੰ ਪੂਰਾ ਕਰਨ ਦੇ ਲਈ ਅਤੇ ਜਲ ਨੂੰ ਸਾਫ਼ ਕਰਨ ਲਈ ਇੱਕ ਬਹੁਤ ਵੱਡਾ ਪਲਾਂਟ ਪਾਵਰ ਫਿਲਟਰ ਲਗਾਇਆ ਗਿਆ ਹੈ। ਇਸ ਫਿਲਟਰ ਨੂੰ ਲਗਾਉਣ ਲਈ ਸਭ ਤੋਂ ਪਹਿਲਾਂ ਸਰੋਵਰ ਨੂੰ ਸਾਫ਼ ਕਰਨ ਲਈ ਕਾਰ ਸੇਵਾ ਸ਼ੁਰੂ ਕੀਤੀ ਗਈ ਸੀ, ਜਿਸ ਦੇ ਲਈ 13 ਮਾਰਚ 2004 ਤੋਂ ਪਵਿੱਤਰ ਸਰੋਵਰ ਦੇ ਵਿੱਚੋਂ ਜਲ ਕੱਢਣ ਲਈ 13 ਮੋਟਰਾਂ ਲਗਾਈਆਂ ਗਈਆਂ, ਜੋ ਦਿਨ ਰਾਤ ਚੱਲਦੀਆਂ ਰਹੀਆਂ। ਪਵਿੱਤਰ ਸਰੋਵਰ ਦੇ ਵਿੱਚ ਗਾਰ ਕੱਢਣ ਦੀ ਪਹਿਲੇ ਪੜਾਅ ਦੀ ਕਾਰ ਸੇਵਾ 25 ਮਾਰਚ 2004 ਨੂੰ ਬਾਬਾ ਜਗਤਾਰ ਸਿੰਘ ਜੀ, ਡੇਰਾ ਬਾਬਾ ਜੀਵਨ ਸਿੰਘ ਜੀ ਤਰਨਤਾਰਨ ਵਾਲਿਆਂ ਦੀਆਂ ਅਗਵਾਈ ਵਿੱਚ ਸ਼ੁਰੂ ਹੋਈ। ਉਸ ਸਮੇਂ ਪੰਜ ਪਿਆਰਿਆਂ ਦੇ ਰੂਪ ਵਿੱਚ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ, ਬਾਬਾ ਹਰਬੰਸ ਸਿੰਘ ਜੀ ਦਿੱਲੀ, ਬਾਬਾ ਸੇਵਾ ਸਿੰਘ ਖਡੂਰ ਸਾਹਿਬ, ਬਾਬਾ ਲਾਭ ਸਿੰਘ ਆਨੰਦਗੜ੍ਹ, ਭਾਈ ਮਹਿੰਦਰ ਸਿੰਘ ਬਰਮਿੰਘਮ ਵਾਲਿਆਂ ਨੇ ਅਰਦਾਸ ਤੋਂ ਬਾਅਦ ਸੋਨੇ ਦੀਆਂ ਕਹੀਆਂ ਤੇ ਚਾਂਦੀ ਦੇ ਬਾਟਿਆਂ ਨਾਲ ਕਾਰ ਸੇਵਾ ਦਾ ਆਰੰਭ ਕੀਤਾ। ਇਹ ਜੋ ਸੋਨੇ ਦੀਆਂ ਕਹੀਆਂ ਜਾਂ ਚਾਂਦੀ ਦੇ ਬਾਟੇ ਅਤੇ ਇਸ ਤੋਂ ਇਲਾਵਾ ਹੋਰ ਵੀ ਜੋ ਦਰਬਾਰ ਸਾਹਿਬ ਵਿੱਚ ਖਜ਼ਾਨਾ ਹੈ, ਉਸ ਬਾਰੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜੇ ਹੁਣ ਆਪਾਂ ਸਰੋਵਰ ਦੇ ਵਿੱਚ ਲਗਾਏ ਵਾਟਰ ਟਰੀਟਮੈਂਟ ਪਲਾਂਟ ਦੀ ਗੱਲ ਕਰੀਏ ਤਾਂ ਇਹ AmritSarovar ਦੀ ਪਰਿਕਰਮਾ ਤੋਂ ਬਾਹਰ ਗੁਰਦੁਆਰਾ ਕੋਲਸਰ ਸਾਹਿਬ ਮਾਤਾ ਗੰਗਾ ਜੀ ਨਿਵਾਸ ਤੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਵਿਚਕਾਰ ਹੈ। ਇਹ ਪਲਾਂਟ ਤੇ ਫਿਲਟਰਾਂ ਉੱਤੇ ਆਧਾਰਿਤ ਹੈ ਅਤੇ ਇਹਨਾਂ ਫਿਲਟਰਾਂ ਦੇ 5 ਸੈੱਟ ਬਣਾਏ ਗਏ ਹਨ। ਹਰ ਸੈੱਟ ਵਿੱਚ 6 ਫਿਲਟਰ ਹਨ।
ਅਤੇ ਹਰ ਇੱਕ ਸੈੱਟ 1 ਮਿੰਟ ਤੇ 30 ਸਕਿੰਟ ਵਿੱਚ 5000 ਲੀਟਰ ਜਲ ਨੂੰ ਸਾਫ਼ ਕਰਦੇ ਹਨ। ਇਸ ਤਰ੍ਹਾਂ 1 ਮਿੰਟ ਵਿੱਚ ਸਾਰੇ ਫਿਲਟਰ ਮਿਲ ਕੇ 25,000 ਲੀਟਰ ਜਲ ਸਾਫ਼ ਕਰਦੇ ਹਨ। ਸਰੋਵਰ ਦੇ ਸਾਰੇ ਜਲ ਨੂੰ ਫਿਲਟਰ ਸੈੱਟ ਤੱਕ ਲੈ ਜਾਣ ਅਤੇ ਵਾਪਸ ਸਰੋਵਰ ਤੱਕ ਸਾਫ਼ ਜਲ ਨੂੰ ਲਿਆਉਣ ਲਈ 14 ਇੰਚ ਦੀਆਂ ਪਾਈਪਾਂ ਸਾਰੇ ਸਰੋਵਰ ਦੇ ਵਿੱਚ ਵਿਛਾਈਆਂ ਗਈਆਂ ਹਨ ਅਤੇ ਇਹਨਾਂ ਨਾਲ 5 ਪੰਪ ਵੀ ਲਗਾਏ ਗਏ ਹਨ ਤਾਂ ਜੋ ਸਾਰੇ ਸਰੋਵਰ ਦਾ ਜਲ ਫਿਲਟਰ ਹੋ ਸਕੇ। ਸਰੋਵਰ ਜਲ ਵਿੱਚ ਤਾਜ਼ੀ ਹਵਾ ਸ਼ਾਮਲ ਕਰਨ ਲਈ ਇੱਕ ਕੰਪੈਕਸ ਵੀ ਲਗਾਇਆ ਗਿਆ ਹੈ ਅਤੇ ਇਸ ਨੂੰ ਆਕਸੀਜਨ ਪਲਾਂਟ ਕਹਿੰਦੇ ਹਨ, ਜਿਸ ਦੇ ਨਾਲ ਗੈਸ, ਜ਼ਰੂਰੀ ਬੈਕਟੀਰੀਆ ਅਤੇ ਪੈਦਾ ਹੋਏ ਕੈਮੀਕਲ ਨੂੰ ਖਤਮ ਕਰਕੇ ਜਲ ਵਿੱਚ ਆਕਸੀਜਨ ਦੀ ਮਾਤਰਾ ਨੂੰ ਪੂਰਾ ਕੀਤਾ ਜਾਂਦਾ ਹੈ ਤਾਂ ਜੋ ਜਲ ਵਿੱਚ ਮੱਛੀਆਂ ਨੂੰ ਕੁਝ ਵੀ ਨਾ ਹੋ ਸਕੇ। ਇਸ ਸਾਰੇ ਫਿਲਟਰ ਪਲਾਂਟ ਦਾ ਨਕਸ਼ਾ ਅਮਰੀਕਾ ਦੇ ਇੰਜੀਨੀਅਰ ਅਤੇ ਡਿਜ਼ਾਈਨਰ ਡੈਵਲਸ ਵਾਈਕਰ ਨੇ ਬਣਾਇਆ ਅਤੇ ਇਸ ਨੂੰ ਅਸਲੀ ਜਾਮਾ ਪਹਿਨਾਉਣ ਦਾ ਕੰਮ ਬਾਬਾ ਅਮਰੀਕ ਸਿੰਘ ਅਤੇ ਰਣਜੀਤ ਸਿੰਘ ਟੁੱਟ ਨੇ ਆਪਣੀ ਅਗਵਾਈ ਵਿੱਚ ਕੀਤਾ। ਇਸ ਫਿਲਟਰ ਨੂੰ ਲਗਾਉਣ ਦੇ ਲਈ ਮਾਲੀ ਸਹਾਇਤਾ ਅਮਰੀਕਾ ਨਿਵਾਸੀ ਟੁੱਟ ਬ੍ਰਦਰਸ ਅਤੇ ਆਸਟ੍ਰੇਲੀਆ ਨਿਵਾਸੀ ਸਰਦਾਰ ਪਾਲ ਸਿੰਘ ਦੇ ਪਰਿਵਾਰ ਨੇ ਕੀਤੀ। ਇਸ ਪਲਾਂਟ ਉੱਤੇ ਕੁੱਲ 7 ਕਰੋੜ ਰੁਪਏ ਦਾ ਖਰਚਾ ਆਇਆ ਸੀ, ਜਿਨ੍ਹਾਂ ਦੇ ਵਿੱਚੋਂ 41 ਲੱਖ ਦੀਆਂ ਪਾਈਪਾਂ ਸਨ ਜੋ ਆਸਟ੍ਰੇਲੀਆ ਦੇ ਪਾਲ ਸਿੰਘ ਪਰਿਵਾਰ ਨੇ ਭੇਟ ਕੀਤੀਆਂ ਅਤੇ ਪਲਾਂਟ ਲਈ 3 ਕਰੋੜ ਰੁਪਏ ਅਟੁੱਟ ਬ੍ਰਦਰਸ ਵੱਲੋਂ ਭੇਟ ਕੀਤੇ ਗਏ ਅਤੇ ਬਾਕੀ ਦੀ ਸੇਵਾ ਸੰਗਤਾਂ ਦੇ ਸਹਿਯੋਗ ਨਾਲ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲਿਆਂ ਨੇ ਕੀਤੀ। ਇਸ ਪਲਾਂਟ ਬਾਰੇ ਕਿਹਾ ਜਾਂਦਾ ਹੈ ਕਿ ਇਸ ਦੀ 100 ਸਾਲ ਦੀ ਗਰੰਟੀ ਹੈ ਅਤੇ ਇਸ ਦੀ ਉਮਰ ਹਜ਼ਾਰਾਂ ਸਾਲ ਹੈ। ਇਹ ਕਦੇ ਵੀ ਖਰਾਬ ਨਹੀਂ ਹੋਵੇਗਾ। ਇਸ ਫਿਲਟਰ ਦੀ ਮਦਦ ਨਾਲ ਨਾ ਤਾਂ ਸਰੋਵਰ ਦੇ ਵਿੱਚ ਰੇਤ ਜਾਂਦੀ ਹੈ ਅਤੇ ਨਾ ਹੀ ਗਾਰ ਅਤੇ ਸਰੋਵਰ ਬਿਲਕੁਲ ਸਾਫ਼ ਰਹਿੰਦਾ ਹੈ। ਇਸ ਫਿਲਟਰ ਨੂੰ ਚਲਾਉਣ ਦੇ ਬਿਜਲੀ ਦੀ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਖਪਤ ਹੁੰਦੀ ਹੈ, ਜਿਸ ਦਾ ਪੂਰਾ ਖਰਚਾ SGPC ਚੁੱਕਦੀ ਹੈ। ਇਸ ਤੋਂ ਇਲਾਵਾ ਕੀ ਤੁਸੀਂ ਜਾਣਦੇ ਹੋ ਕਿ ਸ਼੍ਰੀ ਦਰਬਾਰ ਸਾਹਿਬ ਦੇ ਸਰੋਵਰ ਦਾ ਜਲ ਕਿੱਥੋਂ ਆਉਂਦਾ ਹੈ? ਉਸ ਦੇ ਬਾਰੇ ਇੱਕ ਅਲੱਗ ਤੋਂ ਵੀਡੀਓ ਬਣੇਗੀ। ਜੇਕਰ ਇਸ ਵੀਡੀਓ ਬਾਰੇ ਵੀ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਆਪਾਂ ਉਸ ਬਾਰੇ ਵੀ ਇੱਕ ਅਲੱਗ ਤੋਂ ਵੀਡੀਓ ਬਣਾ ਦੇਵਾਂਗੇ। ਸੰਗਤ ਜੀ, ਉਮੀਦ ਹੈ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਵੇਗੀ। ਸੰਗਤ ਜੀ, ਜੇ ਵੀਡੀਓ ਚੰਗੀ ਲੱਗੀ ਤਾਂ ਸਾਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਾਰੀ ਸੰਗਤ ਨੂੰ ਇਸ ਬਾਰੇ ਪਤਾ ਲੱਗ ਸਕੇ। ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਅਜਿਹੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।